ਅੱਜ ਤੇਰੀ ਨਖਰੋ ਨਾ ਬਚਦੀ ਵੇ ਛਿੰਦਿਆ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਲੋ ਜੀ, ਹੁਣ ਆ ਗਈ ਫੇਰ ਪੱਪੀ ਭਾਬੀ ਤੇ ਹੁਣ ਲੱਗੂਗੀ ਫੇਰ ਕਿਸੇ ਬਾਬੇ ਦੀ ਕਲਾਸ। ਤਾਂ ਹਾਂਜੀ, ਦੇਖ ਲਿਓ ਆਹ ਵੀਡੀਓ ਨਾਲ ਨਾਲ ਚੱਲਦੀ ਪਈ ਆ। ਕੀ ਕਰਦੀਆਂ ਨੇ ਅੱਜ ਕੱਲ੍ਹ ਦੀ ਬੀਬੀਆਂ, ਹੈਂ? ਦੇਖ ਕਿਵੇਂ ਲੱਗੀਆਂ ਹੋਈਆਂ ਨੇ ਜੀਭਾਂ ਕੱਢ ਕੱਢ ਲੋਕਾਂ ਨੂੰ ਆਪਣੇ ਵੱਸ 'ਚ ਕਰਨ। ਦੇਖ ਲਓ ਇਹਨਾਂ ਬੀਬੀਆਂ ਦੇ ਚੱਜ, ਕਰਦੀਆਂ ਕੀ ਨੇ। ਘਰੇ ਲਾਉਣੇ ਪੈਣ ਪੋਚੇ, ਇਹਨਾਂ ਕੋਲ ਪੋਚੇ ਨਹੀਂ ਲੱਗਦੇ। ਘਰੇ ਲਾਉਣਾ ਪੈ ਜਾਵੇ ਝਾੜੂ, ਉਹ ਨਹੀਂ ਲੱਗਦਾ। ਘਰੇ ਬਣਾਉਣੀਆਂ ਪੈ ਜਾਣ ਰੋਟੀਆਂ, ਫਿਰ ਕਹਿੰਦੀਆਂ ਮੇਰੇ ਤਾਂ ਹੱਥ ਦੁਖਦੇ ਆ, ਮੇਰੇ ਤਾਂ ਮੋਢੇ ਦੁਖਦੇ ਆ, ਮੇਰੇ ਤੋਂ ਕੰਮ ਨਹੀਂ ਹੁੰਦਾ। ਤੇ ਹੁਣ ਆ ਕੀ ਕਰਦੀਆਂ ਨੇ ਪਖੰਡਪੁਣਾ। ਦੱਸੋ ਪੰਜਾਬੀਓ, ਪੰਜਾਬ ਕਿੱਧਰ ਨੂੰ ਜਾ ਰਿਹਾ ਆਪਣਾ, ਹੈਂ? ਘਰੇ ਇਹਨਾਂ ਤੋਂ ਕੋਈ ਕੰਮ ਕਰਵਾਉਣ ਨੂੰ ਕਹਿ ਦੋ, ਮੇਰਾ ਤਾਂ ਸਿਰ ਦੁਖਦਾ। ਤੇ ਹੁਣ ਕਿਵੇਂ ਲੱਗੀਆਂ ਨੇ ਸਿਰ ਘੁਮਾਉਣ। ਇਹੋ ਜਿਹੀ ਬੀਬੀਆਂ ਤੋਂ ਤੇ ਇਹੋ ਜਿਹੇ ਬਾਬਿਆਂ ਤੋਂ ਬਚ ਕੇ ਰਹੋ। ਜੇ ਕਿਤੇ ਓਲੰਪਿਕ ਦੇ ਵਿੱਚ ਨਾ ਗੇਮ ਹੋਵੇ ਸਿਰ ਘੁਮਾਉਣ ਦੀ, ਇਹੋ ਜਿਹੀ ਬੀਬੀਆਂ ਨੇ ਗੋਲਡ ਮੈਡਲ ਦੇ ਢੇਰ ਲਾ ਦੇਣੇ ਸੀ। ਘਰੇ ਕਹਿ ਦੋ ਇਹਨਾਂ ਨੂੰ ਚਾਹ ਬਣਾਉਣ ਲਈ, ਚਾਰ ਬੰਦੇ ਆਏ ਤੇ ਇਹਨਾਂ ਨੂੰ ਮੌਤ ਪੈ ਜਾਂਦੀ ਆ, ਇਹਨਾਂ ਨੂੰ ਗਸ਼ੇ ਪੈ ਜਾਂਦੇ ਨੇ। ਹੁਣ ਕਿਵੇਂ ਜੀਭਾਂ ਕੱਢ ਕੱਢ ਲੱਗੀਆਂ। ਵੇ ਛਿੰਦਿਆ, ਆ ਲੈ ਜਾ ਆਪਣੀ ਨਖਰੋ ਨੂੰ ਚੱਕ ਕੇ, ਫੇਰ ਨਾ ਕਹੀਂ ਕਿਤੇ ਕੋਈ ਚੰਦ ਚਾੜਤਾ।